ਅਮਰੀਕਾ ਵਿੱਚ ਮਰੇ ਨੌਜਵਾਨ ਅਜੀਪਾਲ ਦੇ ਘਰ ਪਹੁੰਚੇ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਪੰਜਾਬ ਸਰਕਾਰ ਵੱਲੋਂ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਪ੍ਰੋਸਾਦ ਦਿੱਤਾ ਗੁਰਦਾਸਪੁਰ ਦੇ ਪਿੰਡ ਅਲਾਲਵਾਲ ਦੀ ਰਹਿਣ ਵਾਲੇ ਨੌਜਵਾਨ ਅਜੀਪਾਲ ਸਿੰਘ ਗਿੱਲ ਪੁੱਤਰ ਪਰੂਪਕਾਰ ਸਿੰਘ ਦੀ ਬੀਤੇ ਦਿਨੀ ਅਮਰੀਕਾ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ ਇਸ ਬੇਹਦ ਦੁਖਦਾਈ ਘਟਨਾ ਸਮੇਂ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਮਰਹੂਮ ਅਜੀਪਾਲ ਸਿੰਘ ਗਿੱਲ ਦੇ ਪਿਤਾ ਪਰੂਪਕਾਰ ਸਿੰਘ ਗਿੱਲ ਅਤੇ ਹੋਰ ਪਰਿਵਾਰਕ ਮੈਂਬਰਾਂ ਨਾਲ ਡੂੰਘੇ ਦਾ ਇਜਹਾਰ ਕੀਤਾ ਉਹਨਾਂ ਕਿਹਾ ਕਿ ਨੌਜਵਾਨ ਪੁੱਤਰ ਦਾ ਚਲੇ ਜਾਣਾ ਮਾਪਿਆਂ ਅਤੇ ਹੋਰ ਸਕੇ ਸਬੰਧੀਆਂ ਲਈ ਬਹੁਤ ਵੱਡਾ ਦੁੱਖ ਹੈ ਜਿਸ ਦੀ ਪਰਪਾਈ ਨਹੀਂ ਕੀਤੀ ਜਾ ਸਕਦੀ ਉਹਨਾਂ ਪਰਮਾਤਮਾ ਅਗੇ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਅਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦੀ ਅਰਦਾਸ ਕੀਤੀ ਸਾਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ ਉਹ ਮੈਂ ਤੇ ਰੱਬ ਦੇ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਬੈਰੀ ਦੁਸ਼ਮਣ ਦੇ ਨਾਂ 'ਤੇ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ ਭਾਰੀਵਾਲ ਸਾਹਿਬ ਆਏ ਆ ਚੱਲ ਕੇ ਅਫਸੋਸ ਕਰਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਸਾਨੂੰ ਬੜੀ ਹੌਂਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਡੀ ਲਿਆਉਣ ਦੇ ਵਿੱਚ ਕੋਈ ਵੀ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜਰੂਰ ਮਦਦ ਲਈ ਤੁਹਾਡੀ ਹਲਪ ਕਰਾਂਗੇ ਬਾਕੀ ਡੈੱਡ ਬਡੀ ਜਿਹੜੀ ਆ ਉਹ ਵੀਰਵਾਰ ਦਾ ਟਾਈਮ ਉਹਨਾਂ ਨੇ ਦਿੱਤਾ ਆ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪੂਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਰਿਤੇ ਸਾਡੇ ਕੋਲ ਪਹੁੰਚ ਜਾਵੇ ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪ੍ਰਮਾਤਮਾ ਸਚੇਪ ਪਾਛਾ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ ਉਹਨਾਂ ਦਾ ਪ੍ਰਮਾਤਮਾ ਬਿਹਤ ਪ੍ਰਿਆ ਹੱਥ ਰੱਖੇ ਉਹਨਾਂ ਤੇ ਤੇ ਕਦੀ ਵੀ ਕਿਸੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ ਤੇ ਇਹ ਕਹਿੰਦਾ ਹਾਂ ਤੁਹਾਨੂੰ ਵਾਹ ਗੱਲ ਕੀ ਆ ਇਹ ਮਦਾਨ ਸਭਾ ਹਲਕਾ ਜਦੋਂ ਮਦਾਨ ਕਦੇ ਅਲਾਵਾ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ ਸਭ ਲੋਕਾਂ ਨੇ ਕੱਲ ਦੀ ਸੋਸ਼ਲ ਮੀਡੀਆ ਤੇ ਉੱਤੇ ਨਿਊਜ਼ ਦੇਖੀ ਐ 29 ਸਾਲ ਦਾ ਹਜੇ ਪਾਲ ਸਿੰਘ ਹਾਰਟਟੈਕ ਦੇ ਨਾਲ ਬੜਾ ਪਿਆਰਾ ਬੱਚਾ ਸੀਗਾ ਉਹਨਾਂ ਦੇ ਪਿਤਾ ਜੀ ਦੇ ਨਾਲ ਖੜੇ ਸੀ ਉਹਨੇ ਬੀਲੀ ਬੋਰਡ ਦੇ ਵਿੱਚ ਬੇਟਾ ਉੱਥੇ ਟਰਕਿੰਗ ਦਾ ਕੰਮ ਕਰਦਾ ਸੀ ਬੜਾ ਅੱਛਾ ਬਿਜ਼ਨਸ ਸੀਗਾ ਪਰ ਅਚਾਨਕ ਹਟੈਕ ਜਿਹੜਾ ਉਹ ਆ ਗਿਆ ਹਜੇ ਉਹਦਾ ਵਿਆਹ ਸੀਗਾ ਕਮਿੰਗ ਫਲਦੀ ਦੇ ਵਿੱਚ ਕੌਣ ਵਾਲੇ ਫਲਦੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ ਕਰਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨੇ ਫਿਰ ਕੁਦਰਤ ਨੇ ਰੰਗਿਆ ਮਹਾਰਾਜ ਨੂੰ ਕੁਝ ਹੋਰ ਮਜੂਦ ਸੀਗਾ ਸੋ ਮੈਂ ਅਫਸੋਸ ਕਰਨਾ ਹੈ ਇਸ ਦਾ ਮੈਂ ਹਰ ਮੁਕੰਤੀ ਸਾਬ ਨੇ ਡਿਊਟੀ ਲਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਜੰਦਾ ਵਾਲੀ ਨੂੰ ਸਮੱਸਿਆ ਹੋਵੇ ਉੱਥੇ ਜਾਣਾ ਸੋ ਮੈਂ ਕਿਉਂਕਿ ਆਪਾ ਦੇ ਇਲਾਕੇ ਆ ਆਪਣਾ ਪਿੰਡ ਵੀ ਨਾਲ ਹੈ ਤੇ ਦੇਖ ਲੈ ਇੱਥੋਂ ਤੇ ਮੈਂ ਅਫਸੋਸ ਕਰਨਾ ਹੈ ਹੀ ਐਸਡੀਓ ਸਾਹਿਬ ਦੇ ਨਾਲ ਪਰਵਾਹ ਦੇ ਨਾਲ ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਅਸੀਂ ਬਲਹਰ ਹਰ ਤਰ੍ਹਾਂ ਦੀ ਮਦਦ ਕਰਨ ਦੇ ਪਿਆਰ ਪਰ ਕਿਉਂਕਿ ਇਹਨਾਂ ਦਾ ਪਰਵਾਦ ਉੱਥੇ ਆ ਦਾਦੀ ਸੈਟ ਹੈ ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ ਤੇ ਇਹਨਾਂ ਨੇ ਇੰਦਕੇ ਸਭ ਕੁਝ ਠੀਕ ਹੈ ਪਰ ਮੈਂ ਕਹਾਂ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਅਸੀਂ ਨਾਲ ਉਹ ਮਾਰਾ ਸੱਚੇ ਬਾਛਾ بیٹے ਨੂੰ ਅਜੇ ਪਾਲ ਨੂੰ ਸਾਡਾ ਸਾਥ ਛੱਡ ਗਿਆ ਉਹਨੂੰ ਆਪਣੇ ਚਰਨਾਂ ਚ ਰੱਖੇ ਉਦੇ ਬਾਪ ਨੂੰ ਭੈਣ ਨੂੰ ਭਰਾ ਨੂੰ ਬਾਕੀ ਪਰਿਵਾਰ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਪਿੱਛੇ ਸ਼ੋਕ ਸ਼ਾਂਤੀ ਜਿਹੜੀ ਕਦਰ ਉੱਤੇ ਰੱਖੇ ਮੈਂ ਇਸ ਕਰਦਾ। ਗੱਡ ਬਾਡੀ ਲੈਂਦੇ ਹਾਂ ਤੇ ਸਰਕਾਰ ਦਾ ਬਈ ਪੁੱਛਿਆ ਕਹਿੰਦੇ ਕੋਈ ਬਲ ਹੈ ਨਹੀਂ ਜੇ ਕੋਈ ਲੋੜ ਪਊ ਤਾਂ ਅਸੀਂ ਭਾਜਾਂਗੇ। ਅਸੀਂ ਹਦਕ ਦੀ ਗਾਂ। ਇੰਨਾ ਦੀ ਤੇ ਪ੍ਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਵਨ ਉੱਤੇ ਜਿਹਦਾ ਕੋਈ ਵੀ ਉਹਦੀ ਵੀ ਮਤ ਕਰਦੇ। ਪਰ ਕਹਾਂ ਕਿ ਜੇ ਲੋੜ ਪਊਗੀ ਤੇ ਦੱਸਣਗੇ ਆਪਾਂ ਹਾਂ। ਸਾਡੇ ਦਾ ਕਿਸੇ ਸਰਕਾਰ ਤੋਂ ਬਹੁਤ ਸਾਰੀਆਂ ਮੌਕਾ ਦਿੱਤਾ ਹੋ ਰੀਆਂ ਨੇ। ਦਾ ਕਾਰਨ ਪਤਾ ਕਰਨ ਦੀ ਕੀ ਬੜੀ ਦੁਖਦਾਈ ਗੱਲ ਆ ਮੈਂ ਤਾਂ ਬੁੱਲ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ ਅਜੇ ਅਸੀਂ ਗਰਦਾਸਪੁਰ ਤੋਂ ਤੁਰਿਆ ਤੇ ਹੁਣੇ ਧੂਦੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਜਦੋਂ ਉਹਥੋਂ ਕਾਲ ਆਈ ਕਿ ਉਹਦੀ ਡੈਡ ਬਾਡੀ ਭੋਗੋ ਇਹਨੂੰ ਬੜਾ ਅਫਸੋਸ ਹੈ ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਹਾਲ ਤੱਕ ਸਥਿਤੀ ਬਹੁਤ ਹੀ ਚੰਗੀ ਸੀ ਆਪਣੇ ਬੱਚੇ ਜਿਹੜੇ ਇਹ ਤੇ ਬੱਚਾ ਸੈੱਟ ਸੀਗਾ ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ ਇਹਦਾ 8-2 ਸਾਲ ਦਾ ਆਪਣੇ ਟਰਾਲੇ ਟੂਲੇ ਵਧੀਆ ਕੰਮ ਸੀ ਇਹਦਾ ਠੀਕ ਸੀਗਾ ਔਰ ਕਈ ਜਿਹੜੇ ਮੁੰਡੇ ਚਾਹਾਂ ਦੀ ਡੈਥ ਹੋ ਗਈ ਉਹ ਜਿਹੜੇ ਨਵੇਂ ਜਾਂਦੇ ਐ ਐਜੂਕੇਸ਼ਨ ਦੇ ਬਹਾਨੇ ਜਿਹੜਾ ਕੰਮ ਕਰਨ ਜਾਂਦੇ ਇਥੋਂ ਮਾਪੇ ਚਾਹਦੇ ਕੋ 2 ਕਿੱਲੇ ਵੇਚਦਾ ਕੋ 3 ਕਿੱਲੇ ਵੇਚਦਾ ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੁਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਹੇ ਮੇਰੇ ਬੱਚੇ ਉੱਥੇ ਐ ਉਹ ਵੀ ਟਰੱਕਿੰਗ ਦਾ ਕੰਮ ਕਰਦੇ ਮੈਨੂੰ ਪਤਾ ਕਿ ਬਹੁਤ ਔਖਾ ਕੰਮ ਐ ਮਿਹਨਤ ਕਰਨੀ 24 ਘੰਟੇ ਸਾਡੇ ਬੱਚੇ ਉੱਤੇ ਕੰਮ ਕਰਦੇ ਤੋਂ ਨਵੇਂ ਪਕੇ ਬੱਚੇ ਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਲੋਕਾਂ ਨੇ ਨਾਲ ਡਾਲਣ ਲੱਗੇ ਐ ਤੇ ਉਹਨਾਂ ਨੂੰ ਲੱਗਦਾ ਕਿ ਆ ਕੇ ਭੱਜ ਕੇ ਉਥੋਂ ਲਾ ਕੇ ਲੈ ਆਉਣੇ ਤੇ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ्रेस ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ ਕਿਉਂਕਿ ਕਰਦੇ ਵਿਚਾਰੇ ਉਹਨੇ ਕਿਸੇ ਦੇ 2 ਕਿੱਲੇ ਵਿੱਚ ਆ ਕਿਨੇ ਕਿੱਲਾ ਵਿੱਚ ਆ ਕਿਨੇ 2.5 ਕਿੱਲੇ 3 ਕਿੱਲੇ ਵਿੱਚ ਕੋ ਭੇਜਿਆ ਉਹਦੇ ਮਨ ਤੇ ਹੁੰਦਾ ਜੰਗ ਜਨਰੇਸ਼ਨ ਆਪਣੀ ਬੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋਂ ਪਾਪਿਆਂ ਦੇ ਪਿਆਰ ਦੇ ਆਰਥਿਕ ਤੌਰ ਤੇ ਤੰਗੀ ਚਾਹ ਕੇ ਕੱਲਿਆ ਹੁੰਦਾ